ਸੋ ਬਾਹਰਲੇ ਵੀਰ ਵੀ ਬੈਠੇ, ਜਿਹੜੇ ਬਾਹਰ ਬੈਠੇ ਆ, ਉਹ ਆਪਣੇ ਤੋਂ ਇਹ ਦਵਾਈਆਂ ਉੱਥੇ ਬਾਹਰ ਬੈਠੇ ਮੰਗਵਾ ਸਕਦੇ ਨੇ। ਬਹੁਤ ਘੱਟ ਆਪਣਾ ਕੋਰੀਅਰ ਦਾ ਚਾਰਜ ਹੈ ਅਤੇ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਦਵਾਈ ਪਹੁੰਚ ਜਾਂਦੀ ਹੈ, ਬੇਸ਼ੱਕ ਉਹ ਅਮੈਰੀਕਾ, ਕੈਨੇਡਾ ਜਾਂ ਆਸਟ੍ਰੇਲੀਆ ਕਿਤੇ ਵੀ ਹੈ। ਸੋ ਦੋਸਤੋ, ਹੁਣ ਆਪਾਂ ਤਿਆਰ ਕਰਾਂਗੇ ਇਹ ਨੁਸਖਾ। ਇਹ ਦੇਖੋ, ਇਹ ਚੌਵੀ ਜੜੀ ਬੂਟੀਆਂ ਦਾ ਪਾਊਡਰ ਹੈ ਜਿਹੜਾ ਆਪਾਂ ਬਣਾਉਂਦੇ ਹਾਂ, ਅਤੇ ਇਸ ਇਹ ਉਹ ਵੀਰ ਦੇ ਹਿਸਾਬ ਨਾਲ ਹੈ ਜਿਨ੍ਹਾਂ ਨੇ ਆਪਣੇ ਤੋਂ ਇਹ ਨੁਸਖਾ ਤਿਆਰ ਕਰਾਇਆ। ਸੋ ਹੁਣ ਆਪਾਂ ਇਹਦੇ ਵਿੱਚ ਕੀ ਕੀ ਐਡ ਕਰਾਂਗੇ? ਪ੍ਰਵਾਲ ਪਿਸ਼ਟੀ। ਇਹ ਦੋਸਤੋ ਸਾਰੀਆਂ ਦਸ ਦਸ ਗ੍ਰਾਮ ਦੀਆਂ ਡੱਬੀਆਂ ਨੇ ਜਿਹੜੀਆਂ ਪਿਸ਼ਟੀਆਂ ਅਤੇ ਭਸਮਾਂ ਨੇ, ਅਤੇ ਇਹਦੇ ਵਿੱਚ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਐਡ ਕਰਾਂਗੇ। ਸੋ ਉਹੀ ਵੀ ਦੋਸਤੋ ਮੈਂ ਤੁਹਾਨੂੰ ਵਾਰ-ਵਾਰ ਸਮਝਾ ਰਿਹਾ ਕਿ ਜਿਵੇਂ ਹੁਣ ਜੋ ਜਿਵੇਂ ਅਕੀਕ ਭਸਮ ਹੈ ਜਾਂ ਜਿਹੜੀ ਜਿਹੜੀਆਂ ਵੀ ਚੀਜ਼ਾਂ ਇਹ ਉਹ ਵੀਰ ਦੇ ਹਿਸਾਬ ਨਾਲ ਹੈ। ਕੋਈ ਵੀ ਮੇਰਾ ਵੀਰ ਇਸ ਤਰ੍ਹਾਂ ਮੇਰੀ ਵੀਡੀਓ ਦੇਖ ਕੇ ਹੈ ਨਾ ਇਹਨਾਂ ਨੂੰ ਨਾ ਲਿਆ ਕੇ ਐਡ ਕਰੇ, ਕਿਉਂਕਿ ਜੇ ਦਵਾਈ ਗਲਤ ਬਣਦੀ ਹੈ, ਕਿਉਂਕਿ ਇਹ ਜੋ ਹੁਣ ਭਸਮਾਂ ਨੇ ਇਸ ਜੜੀ ਬੂਟੀਆਂ ਦੇ ਹਿਸਾਬ ਨਾਲ ਨੇ ਜਿਹੜੀਆਂ ਆਪਾਂ ਇਹ ਦਵਾਈ ਦੇ ਵਿੱਚ ਪਾਈਆਂ। ਤਾਂ ਕਰਕੇ ਇਹ ਦੋਸਤੋ ਤੁਸੀਂ ਗੱਲਬਾਤ ਕਰਕੇ ਸਹੀ ਤਰੀਕੇ ਨਾਲ ਆਪਣੀ ਦਵਾਈ ਬਣਵਾਓ, ਫੇਰ ਹੀ ਇਹ ਦਵਾਈਆਂ ਕੰਮ ਕਰਦੀਆਂ। ਅਤੇ ਇਹ ਦੇਖੋ ਦੋਸਤੋ, ਜਿਵੇਂ ਇਹ ਸਵਰਨ ਭਸਮ ਹੈ, ਇਹੀ ਮੈਂ ਤੁਹਾਨੂੰ ਦਿਖਾਉਣਾ, ਇਹ ਅੱਧਾ ਗ੍ਰਾਮ ਇਹਦਾ ਨੌ ਹਜ਼ਾਰ ਰੁਪਏ ਰੇਟ ਹੈ ਅੱਧੀ ਗ੍ਰਾਮ ਦਾ, ਸਿਰਫ ਅੱਧੀ ਗ੍ਰਾਮ ਸੋਨਾ ਭਸਮ ਜਿਹੜੀ ਓਰੀਜਨਲ ਹੈ। ਅਤੇ ਇਹ ਦੋਸਤੋ ਸਵਰਨ ਵੰਗ ਹੈ, ਇਹ ਦੇਖੋ ਇੱਕ ਸੌ ਸਿਰਫ ਚੌਵੀ ਰੁਪਏ ਦੀ ਹੈ। ਇਹਦਾ ਹੁਣ ਜਿਹੜਾ ਰੰਗ ਹੈ ਉਹ ਤੁਸੀਂ ਦੇਖੋ ਵੀ ਇਹ ਸੋਨੇ ਰੰਗੀ ਹੁੰਦੀ ਹੈ। ਇਹ ਦੇਖੋ, ਜਿਸ ਤਰ੍ਹਾਂ ਅਸੀਂ ਇਹ ਦਵਾਈਆਂ ਤਿਆਰ ਕਰਦੇ ਹਾਂ, ਜਿਸ ਤਰ੍ਹਾਂ ਇਹ ਗੋਲੀਆਂ ਨੇ ਹੈ ਨਾ, ਇਹਨਾਂ ਨੂੰ ਇਹ ਸਵਰਨ ਵਾਂਗ ਹੀ ਚਾੜੀ ਜਾਂਦੀ ਹੈ। ਸੋ ਸਵਰਨ ਵੰਗ ਦਾ ਅਤੇ ਸਵਰਨ ਭਸਮ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਰੇਟ ਵਜੋਂ ਵੀ ਅਤੇ ਕੰਮ ਵਜੋਂ ਵੀ। ਸੋ ਜਿਵੇਂ ਹੁਣ ਇਹ ਸਵਰਨ ਭਸਮ ਹੈ, ਇਹ ਵੀਰ ਨੇ ਇੱਕ ਗ੍ਰਾਮ ਪਵਾਈ ਹੈ, ਮਤਲਬ ਕਿ ਦੋ ਡੱਬੀਆਂ, ਇਹ ਸਿਰਫ ਦੋ ਡੱਬੀਆਂ ਅਠਾਰਾਂ ਹਜ਼ਾਰ ਰੁਪਏ ਦੀਆਂ ਨੇ। ਇਹ ਦੋਸਤੋ ਆਪਾਂ ਕੁਸ਼ਤੇ ਵਰਤਦੇ ਹਾਂ, ਇਹਦੇ ਵਿੱਚ ਕੁਸ਼ਤੇ ਐਡ ਕਰਦੇ ਹਾਂ, ਇਹਨਾਂ ਦਾ ਵੀ ਬਹੁਤ ਜ਼ਿਆਦਾ ਫਰਕ ਪੈਂਦਾ ਸਰੀਰ ਦੇ ਉੱਪਰ, ਕਿਉਂਕਿ ਇਮਿਊਨਿਟੀ ਸਟਰੋਂਗ ਕਰਦੇ ਨੇ, ਜਾਂ ਜਿਹੜੇ ਜਿੰਮ ਵਾਲੇ ਵੀਰ ਨੇ ਉਹਨਾਂ ਲਈ ਬਹੁਤ ਫਾਇਦੇਮੰਦ ਇਹ ਦਵਾਈ ਹੈ। ਵੇਟ ਚੱਕਣਾ ਜਾਂ ਕੋਈ ਵੀ ਜਾਂ ਭੱਜ ਦੌੜ ਕਰਨੀ, ਸਰੀਰ ਨੂੰ ਬਹੁਤ ਜ਼ਿਆਦਾ ਇਹਨਾਂ ਦਾ ਫਾਇਦਾ। ਇਸ ਕਰਕੇ ਸਹੀ ਤਰੀਕੇ ਨਾਲ ਦਵਾਈ ਬਣੀ ਹੋਵੇ ਤਾਂ ਉਹ ਬਹੁਤ ਲਾਭਦਾਇਕ ਹੁੰਦੀ ਹੈ ਆਪਣੇ ਸਰੀਰ ਲਈ। ਇਹ ਦੋਸਤੋ ਹਿੰਗੁਲ ਭਸਮ ਹੈ, ਇਹ ਬਹੁਤ ਜ਼ਿਆਦਾ ਵਧੀਆ ਭਸਮ ਹੁੰਦੀ ਹੈ, ਅਤੇ ਖਾਸ ਕਰਕੇ ਜੇ ਇਹਨੂੰ ਤੁਸੀਂ ਵਰਤਣਾ ਤਾਂ ਇਹਨੂੰ ਓਰੀਜਨਲ ਨੂੰ ਵਰਤੋ, ਓਰੀਜਨਲ ਲਵੋ, ਬੇਸ਼ੱਕ ਤੁਹਾਨੂੰ ਮਹਿੰਗੀ ਮਿਲਦੀ ਹੈ। ਇਹ ਦੋਸਤੋ ਆਪਾਂ ਕੇਸਰ ਵਰਤਦੇ ਹਾਂ, ਪਾਊਡਰ ਫੋਮ ਦੇ ਵਿੱਚ ਹੁੰਦਾ। ਇਹ ਚਾਰ ਸਾਢੇ ਚਾਰ ਸੌ ਰੁਪਏ ਦਾ ਇੱਕ ਗ੍ਰਾਮ ਮਿਲਦਾ ਆਪਾਂ ਨੂੰ ਮਾਰਕੀਟ ਦੇ ਵਿੱਚੋਂ।
ਇਹ ਦੋਸਤੋ ਸਿੱਧ ਮਕਰ ਧਵਜ ਹੈ। ਇਹਨੂੰ ਪਹਿਲਾਂ ਆਪਾਂ ਖਰਲ ਕਰਾਂਗੇ, ਉਸ ਤੋਂ ਬਾਅਦ ਇਹ ਦਵਾਈ ਦੇ ਵਿੱਚ ਪਊਗਾ। ਇਹ ਦੇਖ ਸਕਦੇ ਹੋ ਤੁਸੀਂ, ਇਹ ਲਾਲ ਰੰਗ ਦਾ ਪਾਊਡਰ ਬਣਨ ਲੱਗ ਗਿਆ। ਇਸੇ ਤਰ੍ਹਾਂ ਦੋਸਤੋ ਇਹ ਜਿਹੜੀਆਂ ਗੋਲੀਆਂ ਇਹ ਵੀ ਬਹੁਤ ਜ਼ਿਆਦਾ ਲਾਭਦਾਇਕ ਹੁੰਦੀਆਂ, ਟੈਸਟੋਸਟੇਰੋਨ ਲੈਵਲ ਨੂੰ ਅਪ ਕਰਦੀਆਂ। ਸੋ ਦੋਸਤੋ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਆਪਾਂ ਜਿਹੜਾ ਸਮਾਨ ਪਾ ਕੇ ਇਹ ਹੁਣ ਦਵਾਈ ਤਿਆਰ ਹੈ ਜੀ। ਅਤੇ ਇਹ ਚਾਰ ਤੋਂ ਸਾਢੇ ਚਾਰ ਸੌ ਗ੍ਰਾਮ ਦੇ ਵਿੱਚ ਬਣੂਗੀ, ਮਤਲਬ ਕਿ ਦੋ ਮਹੀਨਿਆਂ ਦੀ ਦਵਾਈ ਬਣ ਗਈ ਇਹ। ਇਹ ਇੱਕ ਇੱਕ ਚਮਚਾ ਜਾਂ ਆਪਾਂ ਅੱਧਾ ਅੱਧਾ ਚਮਚਾ ਸਵੇਰੇ ਸ਼ਾਮ ਖਾਲੀ ਪੇਟ ਦੁੱਧ ਦੇ ਨਾਲ ਲੈ ਸਕਦੇ ਹਾਂ, ਕੋਸੇ ਪਾਣੀ ਦੇ ਨਾਲ ਲੈ ਸਕਦੇ ਹਾਂ। ਬਾਕੀ ਇਹਦੇ ਨਾਲ ਜਿਹੜੀ ਡਾਈਟ ਹੈ ਉਹ ਆਪਾਂ ਜਿਹੜਾ ਵੀ ਵੀਰ ਦਵਾਈ ਬਣਾਉਂਦਾ ਉਸ ਨੂੰ WhatsApp ਦੇ ਉੱਪਰ ਡਾਈਟ ਚਾਰਟ ਬਣਾ ਕੇ ਭੇਜ ਦਿੰਦੇ ਹਾਂ। ਤੋਂ ਅਸ਼ਵਗੰਧਾ, ਸ਼ਤਾਵਰ, ਅਕਰਕਰਾ, ਸਫੈਦ ਮੁਸਲੀ, ਸਫੈਦ ਬਾਹਮਣ, ਇਸ ਤਰ੍ਹਾਂ ਦੀਆਂ ਜੜੀ ਬੂਟੀਆਂ ਜਿਨ੍ਹਾਂ ਦਾ ਤੁਸੀਂ ਸੇਵਨ ਕਰਦੇ ਹੋ ਪਰ ਕੋਈ ਵੀ ਰਿਜ਼ਲਟ ਨਹੀਂ ਆ ਰਿਹਾ, ਇਹ ਪ੍ਰੋਬਲਮਾਂ ਕੀ ਨੇ ਜਾਂ ਇਹ ਦਵਾਈਆਂ ਨੇ ਕੰਮ ਕਿਉਂ ਨਹੀਂ ਕਰ ਰਹੀਆਂ? ਸੋ ਦੋਸਤੋ ਸਭ ਤੋਂ ਪਹਿਲਾਂ ਇੱਕ ਜਿਹੜਾ ਸਭ ਤੋਂ ਵੱਡਾ ਹਊਆ ਬਣਾਇਆ ਹੋਇਆ ਮਰਦਾਨਾ ਕਮਜ਼ੋਰੀ ਦਾ, ਉਸ ਦੇ ਬਾਰੇ ਮੈਂ ਤੁਹਾਡੇ ਨਾਲ ਇੱਕ ਗੱਲ ਕਲੀਅਰ ਕਰ ਲਾਂ। ਜਿਸ ਤਰ੍ਹਾਂ ਮਰਦਾਂ ਦੇ ਵਿੱਚ ਮਰਦਾਨਾ ਕਮਜ਼ੋਰੀ ਹੁੰਦੀ ਹੈ, ਉਸੇ ਤਰ੍ਹਾਂ ਹੀ ਇਹ ਪ੍ਰੋਬਲਮਾਂ ਜਿਹੜੀਆਂ ਉਹ ਔਰਤਾਂ ਦੇ ਵਿੱਚ ਵੀ ਆਉਂਦੀਆਂ ਨੇ। ਸੋ ਦੋਸਤੋ ਜ਼ਿਆਦਾ ਇਹਨਾਂ ਦਾ ਸਟ੍ਰੈਸ ਨਹੀਂ ਲੈਣਾ ਚਾਹੀਦਾ। ਦੋਸਤੋ ਅੱਜ ਕੱਲ੍ਹ ਜ਼ਿਆਦਾ ਇਹ ਚੱਲ ਰਿਹਾ ਕਿ ਕੋਈ ਨਾ ਕੋਈ ਆਪਾਂ ਨੁਸਖਾ ਨੈੱਟ ਦੇ ਉੱਪਰੋਂ ਦੇਖਦੇ ਹਾਂ ਅਤੇ ਉਸ ਨੂੰ ਸਕਰੀਨਸ਼ਾਟ ਮਾਰ ਕੇ ਉਹਦਾ ਸਮਾਨ ਲਿਆ ਕੇ ਆਪਾਂ ਘਰ ਤਿਆਰ ਕਰ ਲੈਂਦੇ ਹਾਂ, ਪਰ ਉਸ ਦੇ ਵਿੱਚ ਪ੍ਰੋਬਲਮ ਕੀ ਹੈ, ਜਿਹੜੀ ਆਯੁਰਵੈਦ ਹੈ ਦੋਸਤੋ ਤਿੰਨ ਚੀਜ਼ਾਂ ਦੇ ਕੰਮ ਕਰਦੀ ਹੈ, ਵਾਤ, ਪਿੱਤ ਅਤੇ ਕਫ। ਜਿਸ ਤਰ੍ਹਾਂ ਇਹ ਸਾਰੀਆਂ ਦਵਾਈਆਂ ਤੁਹਾਡੇ ਸਾਹਮਣੇ ਪਈਆਂ ਨੇ, ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲ ਜਾਣਗੀਆਂ ਪੰਸਾਰੀ ਤੋਂ ਅਤੇ ਤੁਸੀਂ ਘਰੇ ਲਿਆ ਕੇ ਇਹਨਾਂ ਨੂੰ ਤਿਆਰ ਵੀ ਕਰ ਲਓਗੇ। ਪਰ ਦੋਸਤੋ ਇੱਕ ਵੈਦ ਦੀ, ਇੱਕ ਡਾਕਟਰ ਦੀ ਅਸਲ ਲੋੜ ਉੱਥੇ ਹੀ ਪੈਂਦੀ ਹੈ, ਕਿਉਂਕਿ ਜੋ ਵੈਦ ਹੈ ਜਾਂ ਡਾਕਟਰ ਹੈ ਉਸਨੇ ਤੁਹਾਡੇ ਸਰੀਰ ਦੇ ਹਿਸਾਬ ਨਾਲ, ਤੁਹਾਡੇ ਸਰੀਰ ਦੀ ਤਸੀਰ ਦੇ ਹਿਸਾਬ ਨਾਲ ਜਾਂ ਤੁਹਾਡੀ ਪ੍ਰੋਬਲਮ ਦੇ ਹਿਸਾਬ ਨਾਲ ਦਵਾਈ ਨੂੰ ਐਡਜਸਟ ਕਰਨਾ ਹੁੰਦਾ, ਵੱਧ ਘੱਟ ਜਾਂ ਕੀ ਪੈਣਾ ਕੀ ਨਹੀਂ ਪੈਣਾ। ਕਿਉਂਕਿ ਆਯੁਰਵੇਦ ਦੀਆਂ ਜਿਹੜੀਆਂ ਜੜੀ ਬੂਟੀਆਂ ਨੇ ਜਾਂ ਦਵਾਈਆਂ ਨੇ, ਬੇਸ਼ੱਕ ਉਹਨਾਂ ਦੇ ਸਾਈਡ ਇਫੈਕਟ ਨਹੀਂ ਹੁੰਦੇ, ਪਰ ਦੋਸਤੋ ਕੋਈ ਵੀ ਦਵਾਈ ਜੇਕਰ ਗਲਤ ਬਣੂਗੀ ਜਾਂ ਤੁਹਾਡੇ ਸਰੀਰ ਦੇ ਹਿਸਾਬ ਨਾਲ ਉਲਟ ਬਣੂਗੀ, ਉਹ ਜ਼ਰੂਰ ਕੋਈ ਨਾ ਕੋਈ ਸਾਈਡ ਇਫੈਕਟ ਸਰੀਰ ਦੇ ਵਿੱਚ ਕਰ ਲੈਂਦੀ ਹੈ। ਦੇਖੋ, ਸਭ ਤੋਂ ਪਹਿਲਾਂ ਆਪਾਂ ਆਪਣੀ ਡਾਈਟ ਸੁਧਾਰ ਸਕਦੇ ਹਾਂ, ਕਿਉਂਕਿ ਇਹ ਜਿਹੜੀ ਪ੍ਰੋਬਲਮ ਹੈ, ਮਰਦਾਨਾ ਕਮਜ਼ੋਰੀ ਹੋ ਗਈ, ਸੁਪਨ ਦੋਸ਼ ਹੋ ਗਿਆ, ਧਾਤ ਹੋ ਗਈ, ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਇਹਦਾ ਪੰਜਾਹ ਪਰਸੈਂਟ ਆਪਾਂ ਡਾਈਟ ਨਾਲ ਹੀ ਘਰ ਬੈਠੇ ਠੀਕ ਕਰ ਸਕਦੇ ਹਾਂ। ਸਹੀ ਆਪਾਂ ਡਾਈਟ ਲਈਏ ਅਤੇ ਦੋਸਤੋ ਕਿਸੇ ਵੀ ਚੀਜ਼ ਦਾ ਜ਼ਿਆਦਾਤਰ ਸਟ੍ਰੈਸ ਨਾ ਲਈਏ, ਕਿਉਂਕਿ ਇਹਦੇ ਮੁੱਖ ਕਾਰਨ ਇਹੀ ਹੁੰਦੇ ਨੇ, ਜਾਂ ਤਾਂ ਨਸ਼ਾ ਪੱਤਾ ਕਰਨਾ, ਜਾਂ ਕਿਸੇ ਹੋਰ ਬਿਮਾਰੀ ਕਰਕੇ ਐਲੋਪੈਥੀ ਹੋ ਗਈ, ਜਾਂ ਹੋਰ ਦਵਾਈਆਂ ਦਾ ਸੇਵਨ ਜ਼ਿਆਦਾ ਕਰਨਾ, ਜਾਂ ਦੋਸਤੋ ਕੋਈ ਘਰ ਦੀ ਕਿਸੇ ਟੈਨਸ਼ਨ ਕਾਰਨ ਜ਼ਿਆਦਾ ਸਟ੍ਰੈਸ ਲੈਣਾ। ਇਹਨਾਂ ਚੀਜ਼ਾਂ ਦਾ ਇਸ ਦੇ ਉੱਪਰ ਬਹੁਤ ਜ਼ਿਆਦਾ ਇਫੈਕਟ ਪੈਂਦਾ। ਇਸ ਕਰਕੇ ਪਹਿਲਾਂ ਆਪਾਂ ਨੂੰ ਇਹੀ ਸਮਝਣਾ ਪਊਗਾ ਕਿ ਘਰ ਦੀ ਡਾਈਟ ਵਧੀਆ, ਆਪਾਂ ਨੂੰ ਕੋਈ ਸਟ੍ਰੈਸ ਨਹੀਂ ਰੱਖਣਾ ਅਤੇ ਦੋਸਤੋ ਸਹੀ ਜਿਹੜੀ ਆਪਾਂ ਖੁਰਾਕ ਹੈ ਉਹ ਖਾਣੀ ਹੈ। ਇਹ ਇੱਕ ਵੀਰ ਦਾ ਆਰਡਰ ਆਪਾਂ ਨੂੰ ਕੈਲੀਫੋਰਨੀਆ ਤੋਂ ਆਇਆ। ਇਹ ਸੋਨਾ ਭਸਮ ਅਸਲ ਦੇ ਵਿੱਚ ਜਿਹਨੂੰ ਜਿਹੜੀ ਅਸਲੀ ਸੋਨਾ ਭਸਮ ਹੈ ਉਹ ਹੈ, ਅਤੇ ਅੱਧਾ ਗ੍ਰਾਮ ਨੌ ਹਜ਼ਾਰ ਰੁਪਏ ਦੀ ਹੈ। ਮਤਲਬ ਇਹੀ ਚੀਜ਼ ਤੋਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਤਰਕ ਕਰਨਾ ਚਾਹੁੰਦਾ ਕਿ ਜੋ ਤੁਸੀਂ ਨੈੱਟ 'ਤੇ ਦੇਖਦੇ ਹੋ, ਕੋਈ ਚਾਰ ਹਜ਼ਾਰ ਦੀ ਦਵਾਈ ਹੈ, ਕੋਈ ਪੰਜ ਹਜ਼ਾਰ ਦੀ ਦਵਾਈ ਹੈ, ਉਹਦੇ ਵਿੱਚ ਤੁਹਾਨੂੰ ਕੋਈ ਕਹਿੰਦਾ ਕਿ ਸੋਨਾ ਭਸਮ ਪਾਈ ਹੋਈ ਹੈ, ਕਿਉਂਕਿ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਫਰਕ ਨੇ। ਸਵਰਨ ਭਸਮ ਹੈ ਅਤੇ ਇਹ ਸਵਰਨ ਵੰਗ ਹੈ। ਜਿਹੜੀ ਸਵਰਨ ਵੰਗ ਹੈ ਉਹ ਬਹੁਤ ਸਸਤੀ ਆਉਂਦੀ ਹੈ, ਦੋ ਸੌ ਦੇ ਨੇੜੇ ਤੇੜੇ, ਅਤੇ ਇਹ ਜਿਹੜੀ ਸਵਰਨ ਭਸਮ ਹੈ ਇਹ ਅੱਧਾ ਗ੍ਰਾਮ ਸਿਰਫ ਹੈਗੀ ਹੈ ਨੌ ਹਜ਼ਾਰ ਰੁਪਏ ਦੀ। ਅਤੇ ਦੋਸਤੋ ਇਸੇ ਤਰ੍ਹਾਂ ਤੁਸੀਂ ਆਪਣੀ ਦਵਾਈ ਹੈ ਜਿਹੜੀ ਉਹ ਦੱਸ ਕੇ, ਆਪਣੀ ਪ੍ਰੋਬਲਮ ਦੱਸ ਕੇ, ਕਿਉਂਕਿ ਅਸੀਂ ਉਹ ਤੋਂ ਜੱਜਮੈਂਟ ਕਰਾਂਗੇ ਕਿ ਤੁਹਾਡੇ ਸਰੀਰ ਦੀ ਤਸੀਰ ਕੀ ਹੈ ਜਾਂ ਤੁਹਾਨੂੰ ਹੋਰ ਪ੍ਰੋਬਲਮਸ ਕਿਹੜੀਆਂ ਨੇ ਨਾਲ ਨਾਲ, ਸਾਡੇ ਦਿੱਤੇ ਗਏ ਨੰਬਰ ਦੇ ਉੱਪਰ ਕੰਟੈਕਟ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਅਤੇ ਸਾਡਾ ਪਤਾ ਹੈ ਦੋਸਤੋ ਪਿੰਡ ਲੋਹਾਰ ਮਾਜਰਾ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਅਤੇ ਬਾਕੀ ਤੁਸੀਂ ਆ ਕੇ ਵੀ ਬਣਵਾ ਸਕਦੇ ਹੋ, ਕਿਉਂਕਿ ਦੋਸਤੋ ਜੇ ਦਵਾਈ ਗਲਤ ਬਣੀ ਹੋਊਗੀ ਤਾਂ ਉਹਦੇ ਸਾਈਡ ਇਫੈਕਟ ਇਹ ਹੁੰਦੇ ਨੇ, ਜਾਂ ਤਾਂ ਸਰੀਰ ਦੇ ਵਿੱਚ ਗਰਮੀ ਵੱਧ ਜਾਂਦੀ ਹੈ, ਸਰੀਰ ਦੇ ਉੱਪਰ ਅਲਰਜੀਆਂ ਹੋਣ ਲੱਗ ਜਾਂਦੀਆਂ ਨੇ, ਜਾਂ ਦੋਸਤੋ ਬੰਦਾ ਬੌਂਦਲਿਆ ਬੌਂਦਲਿਆ ਰਹਿਣ ਲੱਗ ਜਾਂਦਾ। ਇਸੇ ਕਰਕੇ ਸਹੀ ਦਵਾਈ ਬਣੀ ਹੋਵੇ ਤਾਂ ਤੁਹਾਡੇ ਸਰੀਰ ਦੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੈ, ਕੋਈ ਨੁਕਸਾਨ ਨਹੀਂ। ਬੇਸ਼ੱਕ ਤੁਸੀਂ ਹਰ ਸਾਲ ਖਾ ਸਕਦੇ ਹੋ। ਜਿਸ ਤਰ੍ਹਾਂ ਹੁਣ ਠੰਡ ਆ ਰਹੀ ਹੈ, ਇਹੀ ਸਾਰਾ ਸਮਾਨ ਤੁਸੀਂ ਪੰਜੀਰੀ ਦੇ ਵਿੱਚ ਵੀ ਪਵਾ ਸਕਦੇ ਹੋ, ਉਹ ਵੀ ਤੁਸੀਂ ਸਾਡੇ ਨਾਲ ਗੱਲਬਾਤ ਕਰਕੇ ਮੰਗਵਾ ਸਕਦੇ ਹੋ। ਬਹੁਤ ਬਹੁਤ ਧੰਨਵਾਦ।